ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਤੇ ਅੱਜ ਦੀ ਵੀਡੀਓ ਆਪਣੀ ਜਿਹੜੀ ਸੈਕਿੰਡ ਸਕੂਟਰੀਆਂ ਤੇ ਹੈ, ਇਲੈਕਟ੍ਰਿਕ ਸੈਕਿੰਡ ਸਕੂਟਰੀਆਂ ਜਿਹੜੀਆਂ ਆਪਣੀਆਂ ਥੋੜ੍ਹੀਆਂ ਘਣੀਆਂ ਚੱਲੀਆਂ ਹੋਣ। ਤੇ ਬਾਈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਜਾਣਕਾਰੀ ਹੈ ਜਿਹੜੀ ਥੋੜ੍ਹੀ ਜਿਹੀ ਵੀ ਸਕਿੱਪ ਨਾ ਹੋਵੇ, ਤੁਹਾਨੂੰ ਐਂਡ ਤੱਕ ਸਾਰੀ ਜਾਣਕਾਰੀ ਮਿਲ ਸਕੇ। ਬਾਈ ਜੀ, ਇੱਕ ਕਿਸਾਨ ਭਰਾਵਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਇਲੈਕਟ੍ਰਿਕ ਸਕੂਟੀਆਂ ਆਪਾਂ ਨੂੰ ਸੈਕਿੰਡ ਨਹੀਂ ਕਿਤੇ ਵੀ ਮਿਲਦੀਆਂ ਸੀ, ਵਧੀਆ ਕੰਡੀਸ਼ਨ 'ਚ ਹੋਣ, ਸੈਕਿੰਡ ਹੋਣ, ਸਸਤੇ ਰੇਟ 'ਚ ਹੋਣ, ਕਿਸ਼ਤਾਂ ਕੁਸ਼ਤਾਂ ਨਾ ਕਰਨੀਆਂ ਪੈਣ ਕਿਸਾਨ ਵੀਰਾਂ ਨੂੰ, ਅਤੇ ਬਹੁਤ ਜਾਇਜ਼ ਰੇਟ ਦੇ ਵਿੱਚ ਤੁਹਾਡੇ ਲਈ ਸਕੂਟਰੀਆਂ ਲੈ ਕੇ ਆਏ ਅੱਜ। ਬਾਈ ਲਵੇ ਹਰ ਇੱਕ ਪ੍ਰਕਾਰ ਦੀ ਸਕੂਟੀ ਖੜ੍ਹੀ ਆ, ਸਸਤੀ ਤੋਂ ਸਸਤੀ ਤਕਰੀਬਨ 12-13 ਹਜ਼ਾਰ ਤੋਂ ਸਟਾਰਟ ਹੋ ਜਾਂਦੀ ਆ, ਅਸਲ ਤਾਂ 10,000 ਤੋਂ ਸਟਾਰਟ ਹੋ ਜਾਂਦੀ ਆ ਸੈਕਿੰਡ ਸਕੂਟੀ। ਬਾਈ ਉੱਪਰ ਦੀ ਤਾਂ ਕੋਈ ਰੇਂਜ ਹੀ ਨਹੀਂ ਹੈ ਨਾ, ਜਿੰਨੇ ਮਰਜ਼ੀ ਵਾਲੀ ਲੈ ਸਕਦੇ ਹੋ। ਵਧੀਆ ਤੋਂ ਵਧੀਆ ਸਕੂਟੀ ਜਿਹੜੀ ਆਪਾਂ ਨੂੰ ਵਧੀਆ ਕੰਮ ਦੇ ਸਕੇ, ਪੰਜ ਬੈਟਰੀਆਂ ਵਾਲੀ 20,000 ਦੀ ਬਾਈ ਦੇ ਦਿੰਦਾ, ਜਿਹੜੀ ਕੋਈ ਟੁੱਟੀ ਭੱਜੀ ਨਹੀਂ ਹੁੰਦੀ, ਵਧੀਆ ਕੰਡੀਸ਼ਨ ਦੀ ਹੁੰਦੀ ਹੈ। ਅਤੇ ਸਟਾਕ ਤੁਹਾਨੂੰ ਫੋਟੋਆਂ ਸ਼ੋਅ ਹੋ ਰਹੀਆਂ ਨੇ ਕਿਸ ਹਿਸਾਬ ਦਾ ਬਾਈ ਲਵੇ ਸਟਾਕ ਖੜ੍ਹਾ। ਸਕੂਟਰ ਮਾਡਲ ਵੀ ਲੈ ਸਕਦੇ ਹੋ, ਜਿਹੜਾ ਆਪਣੇ ਮਾਡਲ ਚੱਲਦੇ ਨੇ, ਹਰ ਇੱਕ ਮਾਡਲ ਵੀਰ ਲਵੇ ਉਪਲਬਧ ਹੈ, ਹਰ ਇੱਕ ਮਾਡਲ, ਕੋਈ ਵੀ ਕਮੀ ਪੇਸ਼ੀ ਨਹੀਂ। ਅਗਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਵੀ ਹੈ ਤਾਂ ਉਹ ਵੀਰ ਦੂਰ ਕਰਕੇ ਦਿੰਦੇ ਨੇ। ਕੋਈ ਬੈਟਰੀਆਂ ਕਿਸੇ ਨੇ ਨਵੀਆਂ ਰਖਾਉਣੀਆਂ ਨੇ, ਕਿਸੇ ਨੇ ਵੱਧ ਬੈਟਰੀਆਂ ਰਖਾਉਣੀਆਂ ਨੇ, ਕੋਈ ਵੀ ਕਮੀ ਪੇਸ਼ੀ ਹੈ ਤਾਂ ਵੀਰ ਕੱਢ ਕੇ ਦਿੰਦੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਏਰੀਏ ਦੀ ਗੱਲ ਕਰੀਏ ਵੀਰਾਂ ਦਾ ਏਰੀਆ ਸੰਗਰੂਰ ਏਰੀਆ ਵੀਰਾਂ ਦਾ, ਲਹਿਰੇ ਗਾਗੇ ਦੇ ਕੋਲ ਕਹਿ ਸਕਦੇ ਹਾਂ ਆਪਾਂ। ਸਟਾਕ ਤੁਹਾਨੂੰ ਫੋਟੋਆਂ ਸ਼ੋਅ ਹੋ ਰਹੀਆਂ ਨੇ ਸਟਾਕ ਦੀਆਂ ਕਿ ਕਿੰਨਾ ਜ਼ਿਆਦਾ ਸਟਾਕ ਖੜ੍ਹਾ ਵੀਰਾਂ ਲਵੇ, ਵਾਧੂ ਸਟਾਕ ਅਵੇਲੇਬਲ ਰਹਿੰਦਾ। ਸੋ ਜਲਦੀ ਤੋਂ ਜਲਦੀ ਕੰਟੈਕਟ ਕਰੋ ਵੀਰਾਂ ਦਾ। ਕੰਟੈਕਟ।